Radio Haanji 1674। ਆਸ ਕਰਦੇ ਹਾਂ ਦਿਨ ਤੁਹਾਡਾ ਵਧੀਆ ਜਾ ਰਿਹਾ ਹੋਵੇਗਾ, ਚੜ੍ਹਦੀ ਕਲਾ 'ਚ ਹੋਵੋਗੇ, ਚਿਹਰੇ ਤੇ ਹੋਵੇਗੀ ਮੁਸਕਰਾਹਟ। ਜੇਕਰ ਨਹੀਂ ਤੇ ਆਓ ਸਭ ਤੋਂ ਪਹਿਲਾਂ ਇਹ ਮੁਸਕਰਾਹਟ ਚਿਹਰੇ ਤੇ ਲੈ ਕੇ ਆਈਏ ਤੇ ਕੋਸ਼ਿਸ਼ ਕਰਿਓ ਸਾਰਾ ਦਿਨ ਇਸ ਖੁਸ਼ੀ ਨੂੰ ਆਪਣੇ ਚਿਹਰੇ ਤੇ ਸਜਾ ਕੇ ਰੱਖਿਓ। ਬਿਲਕੁਲ ਇਸੇ ਤਰ੍ਹਾਂ। ਸਮਾਂ ਹੋ ਚੁੱਕਾ ਅੱਜ ਦੀ ਕਹਾਣੀ ਦਾ। ਇੱਕ ਵਾਰੀ ਹੋਇਆ ਕੁਛ ਇੱਦਾਂ ਕਿ ATM ਦੇ ਵਿੱਚੋਂ ਪੈਸੇ ਕਢਾਉਣ ਦੇ ਲਈ ਲਾਈਨ 'ਚ ਲੱਗਾ ਹੈ, ਬਾਕੀ ਤਾਂ ਸਾਰੇ ਚਲੇ ਗਏ, ਬਾਹਰ ਮੈਂ ਰਹਿ ਗਿਆ ਤੇ ਅੰਦਰ ਦੋ ਲੋਕ ਹੋਰ। ਇੱਕ ਨੌਜਵਾਨ ਕੋਈ 27 ਕੁ ਸਾਲਾਂ ਦਾ ਹੋਊਗਾ, ਸਿਰ ਤੇ ਟੋਪੀ ਪਾਈ, ਤੇ ਦੂਸਰਾ ਉਮਰ ਦੇ ਵਿੱਚ ਥੋੜ੍ਹਾ ਜਿਹਾ ਵੱਡਾ, ਵੇਖਣ ਨੂੰ ਠੀਕ ਲੱਗਦਾ ਹੈ। ਪਤਾ ਨਹੀਂ ਕਿਉਂ ਉਹਨਾਂ ਨੂੰ ਵੇਖ ਕੇ ਬਾਹਰ ਖੜ੍ਹੇ ਦੇ ਮਨ ਦੇ ਵਿੱਚ ਵਿਚਾਰ ਆਇਆ, ਇਹ ਜਿਹੜਾ ਟੋਪੀ ਵਾਲਾ ਹੈ ਚੋਰ ਆ, ਇਹ ਕੋਈ ਨਾ ਕੋਈ ਕਾਰਨਾਮਾ ਕਰੂਗਾ। ਸ਼ੱਕ ਪੈਂਦਾ ਵੀ ਕਿਉਂ ਨਾ, ਕਿਉਂਕਿ ਉਹ ਵਾਰ-ਵਾਰ ਇੱਧਰ ਉੱਧਰ ਵੇਖੀ ਜਾ ਰਿਹਾ ਹੈ, ਕਦੀ ਬਾਹਰ ਮੇਰੇ ਵੱਲ, ਕਦੀ ਸੱਜੇ, ਕਦੀ ਖੱਬੇ, ਕਦੀ ਉਸ ਦੂਸਰੇ ਵਿਅਕਤੀ ਵੱਲ ਤੇ ਕਦੀ ਉੱਤੇ ਲੱਗੇ ਕੈਮਰੇ ਵੱਲ। ਜਿੱਦਾਂ ਚਾਰ ਚੁਫੇਰੇ ਵੇਖ ਕੇ ਤੈਅ ਕਰ ਰਿਹਾ ਹੋਵੇ ਕਿ ਕਿੱਧਰੋਂ ਕੀ ਚੋਰੀ ਕਰਨਾ, ਕਿੱਧਰੋਂ ਖੋਹਣਾ, ਕਿੱਧਰ ਨੂੰ ਭੱਜਣਾ, ਬਾਹਰ ਨਿਕਲਦੇ ਨੂੰ ਕੋਈ ਮੈਨੂੰ ਫੜੇ ਨਾ, ਸ਼ਾਇਦ ਇਸ ਕਰਕੇ ਮੇਰੇ ਵੱਲ ਵੀ ਵੇਖੀ ਜਾਂਦਾ ਹੈ। ਤੇ ਜਾਂ ਫਿਰ ਉਹ ਇੰਤਜ਼ਾਰ ਕਰ ਰਿਹਾ ਹੈ ਕਿ ਆਹ ਜਿਹੜਾ ਅੰਦਰ ਹੈ ਇਹ ਪੈਸੇ ਕਢਾ ਕੇ ਬਾਹਰ ਨਿਕਲ ਜਾਵੇ, ਦੂਸਰੀ ਸਾਮੀ ਕੁਛ ਵੱਡੀ ਲੱਗਦੀ ਹੈ, ਉਹਦਾ ਪੈਸੇ ਖੋਹੂੰਗਾ ਮੈਂ। ਕਦੀ ਮਨ ਚ ਆਈ ਜਾਵੇ ਹੋ ਸਕਦਾ ਹੈ ਅੰਦਰ ਖੜ੍ਹ ਕੇ ਪਿੰਨ ਕੋਡ ਨੋਟ ਕਰਦਾ ਹੋਵੇ। ਅੱਜ ਕੱਲ੍ਹ ਵੈਸੇ ਵੀ ਚੋਰੀਆਂ ਚਕਾਰੀਆਂ ਬੜੀਆਂ ਹੁੰਦੀਆਂ। ਮਨ ਦੇ ਵਿੱਚ ਪਤਾ ਨਹੀਂ ਕਿੰਨਾ ਕੁਛ ਆਈ ਜਾਵੇ, ਇੱਕ ਅਜੀਬ ਜਿਹਾ ਡਰ, ਇੱਕ ਸਹਿਮ, ਉਤੋਂ ਵੇਲਾ ਉੱਦਾਂ ਦਾ। ਬਸ ਇਸੇ ਸ਼ਸ਼ੋਪੰਜ ਦੇ ਵਿੱਚ ਉਸ ਭੱਦਰ ਪੁਰਸ਼ ਨੇ ਪਤਾ ਨਹੀਂ ਮਨ ਦੇ ਵਿੱਚ ਕੀ ਆਈ, ਟੋਪੀ ਵਾਲੇ ਨੂੰ ਆਵਾਜ਼ ਮਾਰੀ ਤੇ ਪਹਿਲਾਂ ਵਾਰੀ ਦੇ ਦਿੱਤੀ। ਉਸਨੇ ਆਪਣੇ ਪੈਸੇ ਕਢਾਏ, ਆਰਾਮ ਦੇ ਨਾਲ ਬਾਹਰ ਨਿਕਲ ਗਿਆ। ਕੁਝ ਦੇਰ ਤੱਕ ਤਾਂ ਇਹੋ ਲੱਗਦਾ ਰਿਹਾ ਕਿ ਇੱਥੇ ਕਿਤੇ ਲਾਗੇ ਬੰਨੇ ਹੋਣਾ, ਫੇਰ ਆਊਗਾ, ਪਰ ਹੁਣ ਉਹਦੇ ਵੱਲੋਂ ਬਿਲਕੁਲ ਚਿੰਤਾ ਮੁਕਤ ਹੋ ਚੁੱਕਾ ਸੀ ਮਨ, ਤੇ ਹੁਣ ਮਨ ਦੇ ਵਿੱਚ ਹੋਰ ਖਿਆਲ ਆਉਣੇ ਸ਼ੁਰੂ ਹੋ ਗਏ। ਹੋ ਸਕਦਾ ਇਹ ਜਿਹੜਾ ਅੰਦਰ ਰਹਿ ਗਿਆ ਇਹ ਵੀ ਉਹਦਾ ਸਾਥੀ ਹੋਵੇ। ਇਹਨੇ ਇਸ਼ਾਰੇ ਦੇ ਨਾਲ ਉਹਨੂੰ ਬਾਹਰ ਭੇਜ ਦਿੱਤਾ ਵਾ ਵੀ ਇਹ ਦੋ ਬੰਦੇ ਵੇਖ ਕੇ ਸ਼ਾਇਦ ਬਾਹਰਲਾ ਅੰਦਰ ਹੀ ਨਾ ਆਵੇ, ਬਾਹਰੋਂ ਬਾਹਰ ਹੀ ਨਾ ਮੁੜ ਜਾਵੇ। ਹੋਵੇ ਨਾ ਤੇ ਤੂੰ ਚਲਿਆ ਜਾ, ਤੂੰ ਕੋਈ ਗੱਡੀ ਮੋਟਰਸਾਈਕਲ ਰੈਡੀ ਰੱਖ ਤੇ ਮੈਂ ਬਸ ਪੈਸੇ ਖੋਹ ਕੇ ਆਇਆ ਕਿ ਆਇਆ। ਮਨ ਪਤਾ ਨਹੀਂ ਕਿੱਦਾਂ ਦੀਆਂ ਬੁਣਤੀਆਂ ਬੁਣਦਾ ਰਹਿੰਦਾ, ਪਰ ਬੁਣਨੀਆਂ ਵੀ ਚਾਹੀਦੀਆਂ। ਸਮਾਂ ਉੱਦਾਂ ਦਾ, ਜੇ ਆਪਾਂ ਕੁਛ ਇੱਦਾਂ ਦਾ ਪਹਿਲਾਂ ਤਿਆਰੀ ਨਹੀਂ ਰੱਖਾਂਗੇ, ਆਸ-ਪਾਸ ਪ੍ਰਤੀ ਸੁਚੇਤ ਨਹੀਂ ਰਵਾਂਗੇ, ਤੇ ਫਿਰ ਆਪਣੇ ਆਪ ਹੀ ਸਾਡੇ ਨਾਲ ਕੁਛ ਇੱਦਾਂ ਦਾ ਮਾੜਾ ਹੋਣ ਦੇ ਚਾਂਸ ਵੱਧ ਜਾਂਦੇ ਨੇ। ਥੋੜ੍ਹਾ ਜਿਹਾ ਤਾਂ ਸੁਚੇਤ ਰਹਿਣਾ ਪੈਂਦਾ। ਆਪਣੇ ਮਨ ਦੇ ਨਾਲ ਗੱਲਾਂ ਕਰੀ ਜਾਂਦਾ, ਪਤਾ ਨਹੀਂ ਕਿੰਨੀਆਂ ਕੁ ਗੱਲਾਂ ਬਾਤਾਂ। ਇਹਨਾਂ ਗੱਲਾਂ ਬਾਤਾਂ ਦੇ ਦਰਮਿਆਨ ਉਹ ਥੋੜ੍ਹੀ ਜਿਹੀ ਸਿਆਣੀ ਦਿੱਖ ਦਾ ਆਦਮੀ ਫਿਰ ਦੁਬਾਰਾ ਘੁੰਮਿਆ ਤੇ ਸ਼ੀਸ਼ੇ ਥਾਣੀ ਸੈਂਤ ਮਾਰੀ, ਅੰਦਰ ਆਉਣ ਲਈ ਕਹਿ ਰਿਹਾ ਸੀ। ਹੁਣ ਉਹ ਬਾਕੀ ਸਾਰੇ ਖਿਆਲ ਤਾਂ ਇੱਕਦਮ ਵਿਸਰ ਗਏ। ਸੈਂਤ ਮਾਰੀ ਅੰਦਰ ਗਿਆ।
ਕਹਿਣ ਲੱਗਾ, ਤੁਸੀਂ ਵੀ ਪੈਸੇ ਕਢਾਉਣੇ ਨੇ? ਹਾਲਾਂਕਿ ਇੱਕ ਉਪਚਾਰਿਕ ਸਵਾਲ ਸੀ। ATM ਦੇ ਕੋਲ ਬਾਹਰ ਖੜ੍ਹਾ ਤੇ ਬਿਲਕੁਲ ਪੈਸੇ ਕਢਾਉਣ ਦੇ ਲਈ ਖੜ੍ਹਾ ਹੋਊਗਾ। ਕੋਈ ਦੋ ਚਾਰ ਗੱਲਾਂ ਬਾਤਾਂ ਮਾਰੀਆਂ। ਗੱਲਾਂ ਬਾਤਾਂ ਤੋਂ ਇੱਕ ਚੀਜ਼ ਤੇ ਕਲੀਅਰ ਹੋ ਚੁੱਕੀ ਸੀ, ਸ਼ਾਇਦ ਉਹ ਮੈਨੂੰ ਚੋਰ ਸਮਝੀ ਜਾਂਦਾ ਹੈ। ਉਹਨੂੰ ਲੱਗਦਾ ਸੀ ਕਿ ਇਹ ਬਾਹਰ ਖੜ੍ਹਾ ਸ਼ਾਇਦ ਹਰ ਇੱਕ ਹਰਕਤ ਨੋਟ ਕਰ ਰਿਹਾ, ਇਸ ਕਰਕੇ ਉਹਨੇ ਸ਼ਾਇਦ ਅੰਦਰ ਆਵਾਜ਼ ਮਾਰ ਲਈ। ਹੁਣ ਮੈਂ ਉਹਦਾ ਮਨ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ, ਜਾਂ ਫਿਰ ਸੱਚਾਈ ਇਹੋ ਹੀ ਸੀ ਕਿ ਉਹਨੇ ਮੈਨੂੰ ਅੰਦਰ ਆਵਾਜ਼ ਮਾਰੀ ਕਿ ਕੈਮਰੇ ਦੇ ਵਿੱਚ ਤੇ ਐਟਲੀਸਟ ਨੋਟ ਹੋ ਜੇ ਇਹ ਬੰਦਾ ਕੌਣ ਹੈ। ਮਨ ਹੀ ਮਨ ਮੈਂ ਵੀ ਹੱਸ ਰਿਹਾ ਸੀ ਤੇ ਸ਼ਾਇਦ ਉਹ ਵੀ ਹੱਸ ਰਿਹਾ ਹੋਵੇ, ਕਿਉਂਕਿ ਥੋੜ੍ਹੀ ਦੇਰ ਦੇ ਵਿੱਚ ਇਹਨਾਂ ਦੋ ਚਾਰ ਸ਼ਬਦਾਂ ਤੋਂ ਹੀ ਕਲੀਅਰ ਹੋ ਚੁੱਕਾ ਸੀ। ਉਹਨੂੰ ਮੇਰੇ ਤੇ ਸ਼ੱਕ ਪਈ ਜਾਂਦਾ ਸੀ ਤੇ ਮੈਨੂੰ ਉਹਦੇ ਤੇ। ਦੋਵਾਂ ਨੇ ਆਪੋ ਆਪਣੇ ਪੈਸੇ ਕਢਾਏ ਤੇ ਰਾਹੋ ਰਾਹੀ ਪਏ। ਪਰ ਹਾਲੇ ਵੀ ਕਈ ਵਾਰੀ ਉਹ ਗੱਲ ਸੋਚ ਕੇ ਮਨ ਦੇ ਵਿੱਚ ਹਾਸਾ ਜਿਹਾ ਆ ਜਾਂਦਾ। ਅੱਜ ਕੱਲ੍ਹ ਦੇ ਜੋ ਹਾਲਾਤ ਨੇ, ਇਹਨਾਂ ਸਾਰੇ ਹਾਲਾਤਾਂ ਨੂੰ ਵੇਖ ਕੇ ਕਈ ਵਾਰੀ ਸੋਚੀਦਾ ਇੱਦਾਂ ਦਾ ਕੁਛ ਮਨ ਦੇ ਵਿੱਚ ਨਾ ਹੀ ਆਵੇ, ਕਿਉਂ ਗਲਤ ਸੋਚਣਾ। ਤੇ ਫਿਰ ਕਈ ਵਾਰੀ ਮਨ ਦੇ ਵਿੱਚ ਆਉਂਦਾ, ਜੇ ਸੋਚਾਂਗੇ ਨਹੀਂ ਤੇ ਸੁਚੇਤ ਕਿੱਦਾਂ ਰਵਾਂਗੇ। ਖਬਰਾਂ ਹੀ ਇੰਨੀਆਂ ਕੁ ਸੁਣ ਲਈਦੀਆਂ, ਇੰਨੀਆਂ ਕੁ ਖਬਰਾਂ ਸੁਣ ਲਈਦੀਆਂ ਕਿ ਬੰਦਾ ਬੰਦੇ ਦੇ ਉੱਤੇ ਯਕੀਨ ਕਰਨ ਨੂੰ ਜਾਂਦਾ ਰਿਹਾ। ਆਖਰਕਾਰ ਇਨਸਾਨ ਕੀ ਕਰੇ? ਆਮ ਬੰਦੇ ਦੀ ਕਮਾਈ ਜਦੋਂ ਪਲਾਂ ਦੇ ਵਿੱਚ ਖੁੱਸ ਜਾਂਦੀ ਹੈ ਤੇ ਜਾਂ ਫਿਰ ਉਹ ਖੁੱਸਣ ਬਾਰੇ ਸੋਚ ਹੀ ਲੈਂਦਾ ਵਾ, ਜਾਂ ਫਿਰ ਕਿਸੇ ਹੋਰ ਦੀ ਖੁੱਸੀ ਕਮਾਈ ਨੂੰ ਆਪਣੇ ਤੇ ਲਾਗੂ ਕਰਕੇ ਵੇਖ ਲੈਂਦਾ। ਤੇ ਉੱਦਾਂ ਦੇ ਜਦੋਂ ਹਾਲਾਤਾਂ ਦੇ ਵਿੱਚ ਉਹ ਆਪ ਪੁੱਜਦਾ ਤੇ ਬਿਲਕੁਲ ਸੋਚਣ ਲਈ ਉਹਦਾ ਦਿਮਾਗ ਮਜਬੂਰ ਹੋ ਜਾਂਦਾ। ਇਹ ਜ਼ਰੂਰੀ ਆ ਕਿ ਇਨਸਾਨ ਇਨਸਾਨ ਦੇ ਉੱਤੇ ਯਕੀਨ ਕਰੇ। ਪਤਾ ਨਹੀਂ ਮਨ ਕਿਉਂ ਸੋਚਦਾ ਤੇ ਸ਼ਾਇਦ ਸੋਚਣਾ ਵੀ ਚਾਹੀਦਾ। ਜਿੱਦਾਂ ਦੇ ਹਾਲਾਤ ਨੇ, ਜਿੱਦਾਂ ਦੇ ਸਮਾਜ ਦੇ ਵਿੱਚ ਆਪਾਂ ਰਹਿ ਰਹੇ ਹਾਂ, ਜਿੱਦਾਂ ਦੀਆਂ ਖਬਰਾਂ ਨਿੱਤ ਦਿਨ ਆਪਾਂ ਸੁਣਦੇ ਹਾਂ, ਕੀ ਸਾਨੂੰ ਇੱਕ ਦੂਸਰੇ ਤੇ ਯਕੀਨ ਕਰਨਾ ਛੱਡ ਦੇਣਾ ਚਾਹੀਦਾ? ਕੀ ਆਪਾਂ ਓਵਰ ਥਿੰਕਿੰਗ ਤੇ ਨਹੀਂ ਕਰਨ ਲੱਗ ਪਏ? ਕੀ ਸਾਨੂੰ ਕੁਛ ਇੱਕ ਗਲਤ ਬੰਦਿਆਂ ਦੇ ਕਰਕੇ ਸਾਰਾ ਸਮਾਜ ਤੇ ਨਹੀਂ ਗਲਤ ਲੱਗਣ ਲੱਗ ਪਿਆ? ਇਹੋ ਜਿਹੀਆਂ ਸੋਚਾਂ ਦੇ ਦਰਮਿਆਨ ਇੱਕ ਜਵਾਬ ਉੱਕਰਦਾ ਤੁਹਾਡੇ ਮਨ ਦੇ ਵਿੱਚ। ਉਹ ਜਵਾਬ ਹੈ ਕਿ ਸਾਰੀ ਦੁਨੀਆ ਬੜੀ ਚੰਗੀ, ਇਹ ਸਾਰੇ ਇਨਸਾਨ ਰੱਬ ਦੇ ਬੜੇ ਪਿਆਰੇ ਨੇ, ਸਿਰਫ ਆਟੇ 'ਚ ਲੂਣ ਮਾਤਰ ਕੁਛ ਇੱਕ ਲੋਕ ਜਿਨ੍ਹਾਂ ਦੇ ਕਰਕੇ ਆਪਾਂ ਸਾਰਿਆਂ ਦੇ ਉੱਤੇ ਯਕੀਨ ਕਰਨਾ ਛੱਡੀ ਜਾਂਦੇ ਹਾਂ। ਸਾਡੇ ਮਨ ਦੇ ਵਿੱਚ ਇੱਕ ਦੂਸਰੇ ਪ੍ਰਤੀ ਸ਼ੱਕ ਪੈਦਾ ਹੋਈ ਜਾਂਦਾ। ਪਰ ਇਹ ਸੱਚ ਹੈ ਕਿ ਮੰਦੇ ਲੋਕ ਆਟੇ 'ਚ ਲੂਣ ਬਰਾਬਰ ਹੀ ਨੇ, ਬਹੁਤ ਥੋੜ੍ਹੇ ਜਿਹੇ। ਸਮੱਸਿਆ ਇਹ ਹੈ ਕਿ ਉਹ ਹਾਈਲਾਈਟ ਬਹੁਤ ਜ਼ਿਆਦਾ ਹੁੰਦੇ ਆ। 99 ਚੰਗਿਆਂ ਦੀਆਂ ਖਬਰਾਂ ਨਹੀਂ ਲੱਗਦੀਆਂ, ਇੱਕ ਮਾੜੇ ਦੀ ਖਬਰ ਹਰ ਇੱਕ ਅਖਬਾਰ 'ਤੇ ਲੱਗਦੀ ਹੈ ਤੇ ਉਹ ਜਿਹੜੀ ਖਬਰ ਲੱਗਦੀ ਆ ਉਹੀ ਆਪਾਂ ਪੜ੍ਹਦੇ ਹਾਂ, ਉਹ ਸਾਡੇ ਤੱਕ ਪੁੱਜਦੀ ਆ ਤੇ ਫਿਰ ਆਪਾਂ ਸਾਰਿਆਂ ਬਾਰੇ ਸੋਚਣ ਲਈ ਮਜਬੂਰ ਹੋ ਜਾਂਦੇ ਹਾਂ। ਆਖਰਕਾਰ ਸੱਚ ਤਾਂ ਇਹ ਵੀ ਹੈ ਕਿ ਕਿਹੜਾ ਕਿਸੇ ਦੇ ਚਿਹਰੇ 'ਤੇ ਲਿਖਿਆ, ਬੰਦਾ ਪਛਾਣੇ ਤੇ ਪਛਾਣੇ ਕਿੱਦਾਂ।